ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਕੱਲ ਯਾਨੀ ਕਿ ਤਿੰਨ ਅਗਸਤ ਦਿਨ ਐਤਵਾਰ ਨੂੰ POSU-NAMA ਚੈਨਲ ਦੀ ਟੀਮ ਜਲੰਧਰ ਜ਼ਿਲ੍ਹੇ 'ਚ ਪੈਂਦਾ ਪਿੰਡ ਅਬਾਦਾਨ ਵਿਖੇ ਗਏ ਔਰ ਮੈਂ ਦੱਸ ਦਿਆਂ ਕਿ ਇਹ ਪਿੰਡ ਕਪੂਰਥਲਾ ਰੋਡ ਦੇ ਉੱਪਰ ਹੈ ਔਰ ਇਸ ਪਿੰਡ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਅ, ਗੁਰੂ ਘਰ ਬਣਿਆ ਹੋਇਆ ਹੈ, ਇੱਕ ਡੇਰਾ ਬਣਿਆ ਹੋਇਆ ਹੈ, ਜਿਸ ਦੇ ਵਿੱਚ ਮੌਜੂਦਾ ਗੱਦੀ ਨਸ਼ੀਨ ਸੰਤ ਬਾਬਾ ਨਿਰਮਲ ਸਿੰਘ ਜੀ ਦੇ ਰਹਿਨੁਮਾਈ ਹੇਠ ਇਹ ਡੇਰਾ ਜਿਹੜਾ ਉਹ ਚੱਲ ਰਿਹਾ ਹੈ। ਔਰ ਮੈਂ ਇੱਥੇ ਦੱਸ ਦਿਆਂ ਕਿ ਇਸ ਡੇਰੇ ਦੀ ਹਰ ਗਤੀਵਿਧੀ ਨੂੰ POSU-NAMA ਚੈਨਲ ਜਾ ਕੇ ਕਵਰ ਕਰਦਾ ਹੈ ਔਰ ਇਸ ਵਾਰ ਉਹਨਾਂ ਨੇ ਬਕਾਇਦਾ ਤੌਰ ਤੇ ਸ਼੍ਰੀਮਤੀ ਹਰਜਿੰਦਰ ਕੌਰ ਅਤੇ ਸਪੁੱਤਰ ਮਨਜੀਤ ਸਿੰਘ ਯੂ ਐਸ ਏ ਦੀ ਯਾਦ ਦੇ ਵਿੱਚ ਅੱਖਾਂ ਦਾ ਕੈਂਪ ਲਗਾਇਆ ਗਿਆ ਔਰ ਇਸ ਅੱਖਾਂ ਦੇ ਕੈਂਪ ਦੇ ਵਿੱਚ ਜਿਹੜੀ ਰਜਿਸਟ੍ਰੇਸ਼ਨ ਸੀ ਉਹ ਕਰੀਬ ਡੇਢ ਸੌ ਸੌ ਦੇ ਕਰੀਬ ਸੀਗੀ ਔਰ ਕਾਫੀ ਇਲਾਕੇ ਦੇ ਲੋਕ ਜਿਹੜੇ ਹੈ ਆਪਣੀਆਂ ਅੱਖਾਂ ਨੂੰ ਚੈੱਕ ਕਰਵਾਉਣ ਵਾਸਤੇ ਕੀ ਪ੍ਰੋਬਲਮ ਹੈ ਉਹ ਡਾਕਟਰਾਂ ਦੀ ਟੀਮ ਦੇ ਨਾਲ ਉਹ ਰਾਬਤਾ ਕਾਇਮ ਕਰ ਰਹੇ ਸੀ ਔਰ ਲੋਕਾਂ ਨੇ ਇਸ ਕੈਂਪ ਦੀ ਬੜੀ ਤਾਰੀਫ ਕੀਤੀ ਹੈ ਔਰ ਪਰਮ ਸੰਤ ਨਿਰਮਲ ਸਿੰਘ ਜੀ ਦੇ ਇਸ ਕਦਮ ਨੂੰ ਲੈ ਕੇ ਲੋਕ ਜਿਹੜੇ ਉਹ ਆਪ ਮੁਹਾਰੇ ਬੋਲੇ ਨੇ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੈ ਉਹ ਭਵਿੱਖ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਔਰ ਇਸ ਮੌਕੇ ਤੇ ਮੈਂ ਦੱਸ ਦਿਆਂ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਅਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਪਟਿਆਲਾ ਦੇ ਪ੍ਰੈਜ਼ੀਡੈਂਟ ਸੋਮ ਸਹੋਤਾ ਵੀ ਹਾਜ਼ਰ ਸਨ। ਔਰ ਇਸ ਸੰਬੰਧ ਵਿੱਚ ਬਹੁਤ ਸਾਰੇ ਪਤਵੰਤੇ ਸੱਜਣਾ ਦੇ ਨਾਲ ਗੱਲਬਾਤ ਕੀਤੀ ਹੈ ਔਰ ਜਿਨ੍ਹਾਂ ਨੇ ਇਸ ਕਦਮ ਦੀ ਕਾਫੀ ਜ਼ਿਆਦਾ ਤਾਰੀਫ ਕੀਤੀ ਹੈ, ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਹੈ, ਆਓ ਮਾਰਦੇ ਇਸ ਪੂਰੀ ਗੱਲਬਾਤ ਤੇ ਇੱਕ ਨਜ਼ਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸੰਤ ਨਿਰਮਲ ਸਿੰਘ ਜੀ, ਜਿਹੜੇ ਕਿ ਗੱਦੀ ਨਸ਼ੀਨ ਆ ਬਾਪੂ ਸੰਤ ਇੱਕ ਸੌ ਅੱਠ ਸੰਤ ਮੋਤੀ ਰਾਮ ਜੀ, ਜਿਹੜਾ ਕਿ ਸੰਤ ਧਾਮ ਬਣਿਆ ਹੋਇਆ, ਜਿੱਥੇ ਸੰਤਾਂ ਵੱਲੋਂ ਅੱਜ ਬਹੁਤ ਵੱਡਾ ਕਾਰਜ ਜਿਹੜਾ ਕਰਵਾਇਆ ਜਾ ਰਿਹਾ, ਕਿਉਂਕਿ ਅੱਖਾਂ ਦਾ ਕੈਂਪ ਲਵਾਇਆ ਗਿਆ, ਕਿਉਂਕਿ ਜੇਕਰ ਅੱਖਾਂ ਹੈ ਤਾਂ ਜਹਾਨ ਹੈ। ਸੋ ਆਪਣੀਆਂ ਸੰਗਤਾਂ ਨੂੰ ਕੋਈ ਤਕਲੀਫ ਨਾ ਰਹੇ, ਇਹੋ ਜਿਹੇ ਕੰਮ ਜਿਹੜੇ ਆ ਸਮਾਜ ਭਲਾਈ ਦੇ ਸੰਤਾਂ ਵੱਲੋਂ ਕੀਤੇ ਜਾਂਦੇ ਆ। ਸੋ ਪਾਵਰ ਆਫ ਸੋਸ਼ਲ ਯੂਨਿਟੀ ਵੀ ਜਿਹੜੀ ਪਟਿਆਲੇ ਤੋਂ ਟੀਮ ਚੱਲ ਕੇ ਆਈ POSU-NAMA ਦੀ, ਇਸ ਕਰਕੇ ਹੈ ਕਿ ਕਿਤੇ ਵੀ ਕਾਰਜ ਸਾਨੂੰ ਭਲਾਈ ਦਾ ਜਿੱਥੇ ਨਜ਼ਰ ਆਉਂਦਾ, ਉੱਥੇ ਅਸੀਂ ਪਹੁੰਚ ਕੇ ਜ਼ਰੂਰ ਰਿਕਾਰਡਿੰਗ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਜਿੰਨਾ ਵੀ ਅਸੀਂ ਹਿੱਸਾ ਲੈ ਸਕਦੇ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਮੈਂ ਸੰਤਾਂ ਨੂੰ, ਜਿਹੜੇ ਕਿ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਦੇ ਜਨਰਲ ਸਕੱਤਰ ਆ, ਸੰਤ ਨਿਰਮਲ ਸਿੰਘ ਜੀ, ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ, ਪੂਰੀ ਇਲਾਕੇ ਦੀਆਂ ਸੰਗਤਾਂ ਨੂੰ ਵਧਾਈ ਦਿੰਦਾ ਕਿ ਸੰਤ ਜਿਹੜੇ ਕਾਰਜ ਕਰਦੇ ਆ, ਸਾਨੂੰ ਇਹਨਾਂ ਦੇ ਨਾਲ ਜ਼ਰੂਰ ਸਹਿਯੋਗ ਕਰਦੇ ਰਹਿਣਾ ਚਾਹੀਦਾ ਤਾਂ ਕਿ ਇਹੋ ਜਿਹੇ ਕਾਰਜ ਜਿਹੜੇ ਆ ਹੋਰ ਵੀ ਕੀਤੇ ਜਾ ਸਕਣ, ਜਿਵੇਂ ਕਿ ਬਲੱਡ ਕੈਂਪ ਹੈ ਜਾਂ ਹੋਰ ਕੋਈ ਆਪਾਂ ਲੋਕਾਂ ਦੀ ਸਿਹਤ ਸਹੂਲਤ ਲਈ ਲਾ ਸਕਦੇ ਕੈਂਪ। ਸੋ ਇਸ ਗੱਲ ਦੇ ਸੰਤਾਂ ਨੂੰ, ਸਾਰਿਆਂ ਨੂੰ, ਸੰਗਤ ਨੂੰ ਵਧਾਈ ਦਿੰਦੇ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸਤਿਗੁਰਾਂ ਦੇ ਪਾਵਨ ਪਵਿੱਤਰ ਬਚਨ ਹਨ, ਰੋਗੀ ਕਾ ਖੰਡੋ ਪ੍ਰਭ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਅਰਾਧੀਐ ਪੂਰਨ ਸਤਿਗੁਰ ਗਿਆਨ ਦੇ ਮਹਾਵਾਕਾਂ ਅਨੁਸਾਰ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਸੰਤ ਜੋ ਦਾਤਾ ਰਾਮ ਕੋ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ ਦੇ ਮਹਾਵਾਕਾਂ ਅਨੁਸਾਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਮਹਾਨ ਔਦਮ ਉਪਰਾਲਾ ਸਦਕਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੇ ਇਹਨਾਂ ਦੇ ਦਰੋਂ ਘਰੋਂ ਵਰਸ ਹੈ ਮਹਾਂਪੁਰਖ ਇੱਕ ਸੌ ਅੱਠ ਸੰਤ ਬਾਬਾ ਕਾਹਨਦਾਸ ਮਹਾਰਾਜ ਜੀ, ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਮੋਤੀ ਰਾਮ ਜੀ ਮਹਾਰਾਜ, ਜਿਨ੍ਹਾਂ ਦੇ ਮਹਾਨ ਤਪੋ ਸਥਾਨ ਵਿਖੇ ਸੰਗਤਾਂ ਦੇ ਔਦਮ ਉਪਰਾਲਾ ਸਦਕਾ, ਅਕਾਲ ਪੁਰਖ ਦੀ ਪ੍ਰੇਰਣਾ ਸਦਕਾ ਔਦਮ ਮਤ ਅਤ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ, ਜੋ ਨਟੂਆ ਤੰਤ ਬਜਾਏ ਤੰਤੀ ਤਿਉ ਬਾਜੇ ਹਰ ਜੰਤ ਜਨਾਂ ਦੇ ਮਹਾਵਾਕਾਂ ਅਨੁਸਾਰ ਮਹਾਰਾਜ ਦੇ ਅਕਾਲ ਪੁਰਖ ਜੀ ਦੇ ਔਦਮ ਸਦਕਾ ਦਾਸਾਂ ਨੂੰ ਜੋ ਔਦਮ ਬਖਸ਼ਿਸ਼ ਕੀਤਾ ਹੈ, ਅੱਜ ਅੱਖਾਂ ਦਾ ਕੈਂਪ ਲੱਗਣ ਜਾ ਰਿਹਾ ਹੈ। ਮਹਾਂਪੁਰਖਾਂ ਦੇ ਬੜੇ ਸੁੰਦਰ ਬਚਨ ਨੇ, ਇਹਨਾਂ ਉੱਤੇ ਪਹਿਰਾ ਦਿਆ ਕਰੋ। ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਧਾ ਸੇ ਜਾਨੀ ਚੱਲ ਗਏ। ਕਹਿੰਦੇ ਚੱਬਣ ਦੰਦ, ਚੱਲਣ ਪੈਰ, ਰਤਨ ਆਪਣੇ ਅੱਖਾਂ, ਸੁਣੀਅਰ ਕੰਨ। ਇਹ ਸੱਚੇ ਮਿੱਤਰਿਆ ਮਨੁੱਖ ਦੇ ਜਦੋਂ ਇਹ ਸਾਰੇ ਜਵਾਬ ਦੇ ਜਾਣ ਤਾਂ ਬੰਦੇ ਦਾ ਜੀਵਨ ਜਿਹੜਾ ਆ ਉਹ ਕਿਸੇ ਪ- ਕੰਮ ਦਾ ਨਹੀਂ ਰਹਿ ਜਾਂਦਾ। ਉਸ ਜੀਵਨ ਨਾਲੋਂ ਬੰਦਾ ਐਵੇਂ ਹੀ ਸਮਝਦਾ ਕਿ ਮੈਂ ਦੁਨੀਆ ਉੱਤੇ ਆਇਆ ਹੀ ਨਹੀਂ ਤੇ ਮੈਂ ਦੁਨੀਆ ਤੋਂ ਚਲੇ ਜਾਵਾਂ ਤਾਂ ਚੰਗੀ ਗੱਲ ਹੈ। ਇਹ ਮਹਾਂਪੁਰਖਾਂ ਦੇ ਬਚਨ ਆ, ਸਿਆਣਿਆਂ ਦੇ ਕਥਨ ਹੈ ਬਈ ਅੱਖਾਂ ਜਿਹੜੀਆਂ ਇਹ ਬਹੁਤ ਨਿਆਮਤ ਆ। ਅੱਖਾਂ ਵਾਲਿਓ, ਅੱਖਾਂ ਬੜੀਆਂ ਨਿਆਮਤ ਨੇ, ਬਹੁਤ ਨਿਆਮਤ ਆ ਅੱਖਾਂ, ਇੰਨੀਆਂ ਨਿਆਮਤਾਂ ਕਿ ਜੇ ਅੱਖਾਂ ਗਈਆਂ ਤੇ ਜਹਾਨ ਗਿਆ, ਕੰਨ ਗਏ ਤਾਂ ਰਾਗ ਗਿਆ, ਦੰਦ ਗਏ ਤਾਂ ਸਵਾਦ ਗਿਆ। ਇਹ ਸਾਰੇ ਉਹਨਾਂ ਦੇ ਬਚਨ ਹੈ। ਇਸ ਵਾਸਤੇ ਅੱਜ ਇਹ ਦੂਜਾ ਕੈਂਪ ਆ। ਪਹਿਲਾਂ ਵੀ ਮੈਂ ਅੱਖਾਂ ਦਾ ਕੈਂਪ ਇੱਥੇ ਲਵਾ ਚੁੱਕਾ ਹਾਂ ਔਰ ਇਹ ਦੂਸਰਾ ਕੈਂਪ ਜਿਹੜਾ ਆ, ਇਹਦੇ ਵਿੱਚ ਅੱਜ ਸਾਰਾ ਕੁਝ ਜਿੰਨਾ ਕੁਝ ਵੀ ਜੋ ਵੀ ਲੋੜੀਂਦਾ ਆ ਮਰੀਜ਼ ਨੂੰ, ਜੇ ਐਨਕਾਂ ਲਾਉਣ ਵਾਲੀਆਂ ਤੇ ਐਨਕਾਂ ਫਰੀ, ਜੇ ਕੋਈ ਆਪਰੇਸ਼ਨ ਹੋਣ ਵਾਲਾ ਤੇ ਆਪਰੇਸ਼ਨ ਵੀ ਫਰੀ ਹੋਊਗਾ। ਇਹ ਸਾਰਾ ਜਿਹੜਾ ਆਪਣੇ ਉਦਮ ਆ, ਉਪਰਾਲਾ ਹੈ, ਇਹ ਸਾਡੀ ਕਮੇਟੀ ਦਾ, ਸਾਰੀਆਂ ਸੰਗਤਾਂ ਦਾ। ਮੇਰਾ ਬੇਟਾ ਸ਼੍ਰੀ ਮਨਜੀਤ ਸਿੰਘ ਜੋ ਯੂ ਐਸ ਏ ਦੇ ਵਿੱਚ, ਅਮਰੀਕਾ ਦੇ ਵਿੱਚ ਹਾਰਟ ਅਟੈਕ ਆ ਕੇ ਉਹਦੀ ਮੌਤ ਹੋ ਗਈ ਸੀ ਅਤੇ ਉਹਨਾਂ ਦੀ ਮਾਤਾ ਹਰਜਿੰਦਰ ਕੌਰ, ਜਿਨ੍ਹਾਂ ਨੇ ਇਸ ਡੇਰੇ ਅੰਦਰ ਬਹੁਤ ਵੱਡਾ ਯੋਗਦਾਨ ਪਾਇਆ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਹ ਸਾਰਾ ਡੇਰਾ ਜਿਹੜਾ ਬਣਾਉਣ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਤੇ ਉਹਨਾਂ ਦੋਨਾਂ ਦੀ ਮਾਂ ਪੁੱਤ ਦੀ ਯਾਦ ਦੇ ਵਿੱਚ ਇਹ ਮੈਂ ਕੈਂਪ ਲਵਾ ਰਿਹਾ ਹੈਗਾ ਆ। ਵਾਹਿਗੁਰੂ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ। ਜਿਹੜਾ ਮੇਰਾ ਬੇਟਾ ਆ, ਉਹ ਬੜਾ ਦਾਨੀ ਸੀ, ਬਹੁਤ ਨੇਕ ਸੁਭਾਅ ਦਾ ਸੀ ਔਰ ਗੁਰੂ ਘਰ ਦਾ ਬੜਾ ਪ੍ਰੇਮੀ ਸੀ, ਬੜਾ ਹਿਤੈਸ਼ੀ ਡੇਰੇ ਦਾ। ਮੈਂ ਚਾਹੁੰਦਾ ਹਾਂ ਕਿ ਇੱਥੇ ਜੇ ਕਿਤੇ ਮੈਨੂੰ ਕੋਈ ਜਗ੍ਹਾ ਮਿਲ ਜਾਏ, ਜੇ ਮੈਨੂੰ ਕਿਤੇ ਰੱਬ ਨੇ ਕਿਰਪਾ ਕੀਤੀ, ਮੈਨੂੰ ਕਿਤੇ ਉਦਮ ਦਿੱਤਾ, ਮੈਨੂੰ ਕੋਈ ਉਹਨਾਂ ਨੇ ਤਾਕਤ ਦਿੱਤੀ, ਸ਼ਕਤੀ ਦਿੱਤੀ, ਤਾਂ ਮੈਂ ਕੋਈ ਛੋਟਾ ਮੋਟਾ ਪ੍ਰੋਜੈਕਟ ਉਹਨਾਂ ਦੇ ਨਾਂ ਤੇ ਚਲਾਊਂਗਾ। ਔਰ ਮੈਂ ਇਹ ਵਾਅਦਾ ਕਰਕੇ ਅਨਾਉਂਸ ਨਹੀਂ ਕਰਦਾ, ਪਰ ਮੇਰੀ ਇੱਛਾ ਆ ਕਿ ਮੈਂ ਇੱਥੇ ਕੋਈ ਹਸਪਤਾਲ ਬਣਾਵਾਂ, ਕਿਉਂਕਿ ਸਾਡੇ ਇਲਾਕੇ ਵਿੱਚ ਕੋਈ ਹਸਪਤਾਲ ਨਹੀਂ ਹੈਗਾ। ਸ਼ਹਿਰ ਜਾਣਾ ਪੈਂਦਾ, ਜਾਂਦੇ ਜਾਂਦੇ ਬੰਦੇ ਦੀ ਰਾਹ 'ਚ ਮੌਤ ਹੋ ਜਾਂਦੀ ਹੈ। ਇਸ ਵਾਸਤੇ ਜੇ ਮਾਲਕ ਨੇ ਕਿਰਪਾ ਕੀਤੀ, ਦਾਅਵਾ ਨਹੀਂ ਕਰ ਰਿਹਾ ਮੈਂ, ਜੇ ਮਾਲਕ ਨੇ ਕਿਰਪਾ ਕੀਤੀ, ਉਦਮ ਦਿੱਤਾ, ਤਾਂ ਇਹੋ ਜਿਹਾ ਕੋਈ ਉਪਰਾਲਾ ਜ਼ਰੂਰ ਕਰਾਂਗੇ। ਵਾਹਿਗੁਰੂ ਕਿਰਪਾ ਕਰੇ, ਸਾਨੂੰ ਉਦਮ ਦੇਵੇ, ਸਾਨੂੰ ਤਾਕਤ ਦੇਵੇ, ਆਪਣੀ ਸ਼ਕਤੀ ਦੇਵੇ। ਬਹੁਤ ਬਹੁਤ ਸਾਰੀਆਂ ਸੰਗਤਾਂ ਜਿੰਨੀਆਂ ਵੀ ਆ ਰਹੀਆਂ, ਆ ਚੁੱਕੀਆਂ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਡਾਕਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਉਹਨਾਂ ਦੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸਵੇਰ ਤੋਂ ਆ ਕੇ ਬੈਠੇ ਆ। ਸਾਡੇ ਮਾਨਯੋਗ ਸ੍ਰੀ ਫਕੀਰ ਚੰਦ ਜੀ ਜੱਸਾ ਸਾਹਿਬ, ਜਿਹੜੇ ਸਾਡੇ ਇਸ ਲਾਗੇ ਪਿੰਡ ਵਿਸ਼ੇਸ਼ਰਪੁਰ ਦੇ ਨੇ, ਪਰ ਇਹ ਰਹਿੰਦੇ ਨੇ ਚੰਡੀਗੜ੍ਹ, ਮੋਹਾਲੀ, ਅਤੇ ਇਹਨਾਂ ਦਾ ਬਹੁਤ ਹੀ ਜਿਹੜੀ ਗਤੀਵਿਧੀਆਂ ਸਮਾਜ ਲਈ ਉਹ ਇਹ ਹੈ ਕਿ ਇਹਨਾਂ ਨੇ ਪਟਿਆਲੇ ਵਿਖੇ ਇੱਕ ਡਾਕਟਰ AMBADKar ਭਵਨ ਬਣਾਇਆ। ਔਰ ਜਿਹੜਾ ਪੋਸੂ ਚੈਨਲ ਹੈ, ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਹੈ, ਇਹ ਸਾਰੀ ਇਹਨਾਂ ਨੇ ਤਿਆਰ ਕੀਤੀ ਹੈ। ਉਹਦੇ ਪ੍ਰਧਾਨ ਸਾਹਿਬਾਨ ਹੈ ਪੰਜਾਬ ਦੇ, ਔਰ ਰਾਤ ਦਿਨ ਆਪ ਗੱਡੀ ਚਲਾ ਕੇ ਸੰਗਤਾਂ ਨੂੰ ਨਾਲ ਲੈ ਕੇ, ਆਪਣੇ ਸਟਾਫ ਨੂੰ ਨਾਲ ਲੈ ਕੇ, ਸਟਾਫ ਨੂੰ ਘਰ ਛੱਡ ਕੇ, ਸਟਾਫ ਨੂੰ ਘਰੋਂ ਲਿਆ ਕੇ ਫਿਰ ਆਪਣੇ ਘਰ ਨੂੰ ਜਾਂਦੇ ਆ। ਬਹੁਤ ਰਾਤ ਦਿਨ ਮਿਹਨਤ ਕਰ ਰਹੇ ਆ। ਇਹ ਵੀ ਆਏ ਆ, ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਇਹਨਾਂ ਦੇ ਸਟਾਫ ਨੂੰ ਵੀ ਜੀ ਆਇਆਂ ਕਹਿੰਦਾ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਸਾਡੇ ਮਹਾਂਪੁਰਸ਼ ਸੰਤ ਬਾਬਾ ਕਪੂਰ ਦਾਸ ਜੀ ਆਏ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਡੇ ਜਿੰਨੇ ਡੇਰੇ ਦੇ ਸੇਵਾਦਾਰ ਆ, ਜਿੰਨੇ ਸਾਡੇ ਕਮੇਟੀ ਦੇ ਮੈਂਬਰ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਕਮੇਟੀ ਜਿਹੜੀ ਆ ਡੇਰਾ ਰਜਿਸਟਰਡ ਹੈ ਔਰ ਇਹ ਕਮੇਟੀ ਜਿਹੜੀ ਆ ਚੱਲ ਰਹੀ ਹੈ, ਬਣਾਈ ਹੋਈ ਹੈ, ਔਰ ਉਹਦਾ ਪ੍ਰਧਾਨ ਹੈ ਮੈਂ, ਤੇ ਬਾਕੀ ਸੰਗਤਾਂ ਅਹੁਦੇਦਾਰ ਆ, ਹੋਰ ਕੋਈ ਕੋਈ ਕਿਸੇ ਕੋਲ ਅਹੁਦਾ, ਕੋਈ ਕਿਸੇ ਕੋਲ ਆ, ਇਹ ਸਾਰੇ ਰਲ ਕੇ ਚਲਾ ਰਹੇ ਆ। ਆ ਕੈਂਪ ਦੇ ਵਿੱਚ ਵੀ ਇਹਨਾਂ ਦੀ ਬਹੁਤ ਵੱਡੀ ਸ਼ਮੂਲੀਅਤ ਆ ਔਰ ਬਹੁਤ ਵੱਡਾ ਯੋਗਦਾਨ ਹੈ। ਗਿਆਨੀ ਮਹਿੰਦਰ ਸਿੰਘ ਜੀ, ਗੋਨੇ ਤੋਂ, ਉਹ ਵੀ ਸਾਡੇ ਪਾਸ ਆਏ। ਹੋਰ ਬਹੁਤ ਸਾਰੀਆਂ ਸੰਗਤਾਂ, ਸਰਦਾਰ ਗੁਰਦੇਵ ਸਿੰਘ ਸਾਡੇ ਇਲਾਕੇ ਦੇ ਬਹੁਤ ਵੱਡੀ ਸ਼ਖਸੀਅਤ ਆ, ਜਥੇਦਾਰ ਸਾਹਿਬ ਆ, ਔਰ ਇਹ ਬਹੁਤ ਸਾਡੇ ਇਲਾਕੇ ਦੇ ਇੱਕ ਨਾਮਵਰ ਆਦਮੀ ਹੈ ਔਰ ਗਰੀਬਾਂ ਤੋਂ ਬੜੀ ਦਇਆ ਕਰਦੇ, ਬਹੁਤ ਅੱਛੇ ਆਦਮੀ ਇਹ ਵੀ ਆਏ ਆ। ਔਰ ਮੈਂ ਇਹਨਾਂ ਨੂੰ ਵੀ ਅਪੀਲ ਕਰੂੰਗਾ ਵੀ ਤੁਸੀਂ ਵੀ ਕੋਈ ਉਦਮ ਕਰੋ, ਇੱਥੇ ਕੋਈ ਆਪਾਂ ਨੂੰ ਜਗ੍ਹਾ ਮਿਲ ਜਾਏ ਰੋਡ ਦੇ ਉੱਤੇ, ਆਪਾਂ ਉਹਦੇ ਵਿੱਚ ਕੋਈ ਸਾਂਝਾ ਪ੍ਰੋਜੈਕਟ ਸ਼ੁਰੂ ਕਰੀਏ ਜਿਹੜਾ ਲੋਕਾਂ ਦੇ ਭਲੇ ਵਾਸਤੇ ਹੋਵੇ, ਹਿੱਤ ਵਿੱਚ ਹੋਵੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ, ਸੰਤਾਂ ਦਾ ਧੰਨਵਾਦ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦਾ ਧੰਨਵਾਦ ਹੈ, ਸਤਿਗੁਰੂ ਰਵਿਦਾਸ ਮਹਾਰਾਜ, ਗੁਰੂ ਨਾਨਕ ਦੇਵ ਮਹਾਰਾਜ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
You feel better?
Yes, uh, it's a very good experience here.
Ji.
Um, यहाँ की डॉक्टर्स बहुत अच्छे हैं। डॉक्टर जगदीप और उसका बेटा दोनों बहुत अच्छे टीचर्स हैं।
U S A में भी आईज कैंप लगते हैं?
नहीं, एक्चुअली यू एस में ये कॉन्सेप्ट ही नहीं है।
जी, मतलब ऐसा कुछ नहीं है यू एस ए।
हम्म लेकिन नहीं नहीं, ऐसा कुछ नहीं है। I think बहुत अच्छा है कि यहाँ है। I think अगर यू एस में भी है तो अच्छा होगा।
प्रिया जी, क्या आप यहाँ की एग्जाम्पल जो है वहां जाकर सेट करोगे?
हाँ, ज़रूर, मैं यही करना चाहती हूँ।
वहां कोई आपकी सोसाइटी बनी है?
हाँ, वहाँ हमारे सोसाइटी है, वहाँ बहुत सारे गुरुद्वारे भी हैं, मंदिर भी हैं, तो शायद हम वहाँ ऐसे भी कर सकते हैं।
लेकिन ऐसा कुछ नहीं है अभी नहीं है।
अभी भी तो नहीं। नहीं।
कितने सालों से आपको यू एस ए, कैलिफोर्निया कैलिफोर्निया में रहते हैं?
और मैं न्यूयॉर्क में, सो मेरा जन्म मिशिगन में थी जो यू एस में है। पिछले चार साल से मैं न्यूयॉर्क में हूँ।
न्यूयॉर्क।
हाँ।
पंजाब में पहली बार आए हो?
मैं um, एक तो पहले मैं यहाँ पंजाब में ही थी क्योंकि मेरे ससुराल यहाँ रहते हैं।
जी।
हम्म
You born U S A?
Yes, born in U S A.
You are born.
Yes.
How you feel like peoples?
It's really nice here. यहाँ आकर मुझे और कल्चर के बारे में पता चला, बहुत सारे लोगों से मिली हुई, बहुत अच्छा है। I think मैं बार बार वापस आ जाऊंगी।
अच्छा, you like Punjab?
Yes, यहाँ।
क्योंकि पंजाब के लोग बहुत अच्छे हैं।
हाँ, मैंने ये देखा है, यहाँ की सब लोग अच्छे हैं, यहाँ की कल्चर बहुत वेलकमिंग है, खाना भी अच्छा है।
खाना बहुत अच्छा है, लोग अच्छे हैं, कल्चर अच्छा है, खाना भी।
हाँ। हाँ, बिल्कुल।
पंजाबी क्यों नहीं सीखते आप?
<laughs> धीरे धीरे मैं सीख जाऊंगी।
धीरे धीरे सीख जाओ।
हाँ, thank you, thank you.
Thank you very much.
Doctor ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਹੁਤ ਦੁਖੀ ਹਿਰਦੇ ਨਾਲ ਗੱਲ ਕਹਿਣੀ ਪਈ ਆ। ਛੇ ਸੱਤ ਸਾਲ ਪਹਿਲਾਂ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਉੱਤੇ ਨਾਂ ਤੇ ਬਾਕੀ ਸੇਖਾਂ ਨੇ ਹਸਪੀਟਲ ਬਣਾਇਆ, ਚੀਮਾ ਸਾਹਿਬ ਦੀ ਅਗਵਾਈ ਦੇ ਵਿੱਚ ਨਿੱਜੀ ਕੈਂਪ ਲੱਗਾ।
ਚਲੋ ਮੈਂ ਕਿਹਾ ਉੱਥੇ ਅੱਖ ਮੇਰੀ ਵੀ ਅੱਖ ਇੱਧਰ ਹੀ ਖਰਾਬ ਸੀਗੀ ਖੱਬੀ। ਉਹ ਦੋ ਦਿਨ ਤਾਂ ਡਾਕਟਰ ਵੱਡਾ ਸਾਦੇ ਹੈ, ਜਿੱਦਣ ਸਾਡੀ ਵਾਰ ਆਈ ਉੱਦਣ ਡਾਕਟਰ ਸਾਹਿਬ ਉਹਨਾਂ ਕੋਈ ਬੰਦਾ ਸੱਦਿਆ ਨਹੀਂ ਡਾਕਟਰ ਹਾਲ ਦਾ। ਦੋ ਘੰਟੇ ਲਾਏ ਮੇਰੀ ਅੱਖ ਖਰਾਬ ਕਰਨ ਨੂੰ, ਰਾਤ ਮੇਰਾ ਕੱਢ ਦਿੱਤਾ। ਫਿਰ ਮੁੜ ਕੇ ਕੋਈ ਵੀ ਡਾਕਟਰ ਮੰਨੇ ਨਾ ਇਹਨੂੰ ਠੀਕ ਕਰਨ ਲਈ। ਫਿਰ ਮੈਨੂੰ ਜੀਰੇ ਮੈਂ ਗਿਆ, ਉਹ ਡਾਕਟਰ ਨੇ ਮੇਰੀ ਬਾਂਹ ਫੜੀ, ਕਹਿੰਦਾ ਬਈ ਇਹਦੇ ਵਰਗੀ ਨਹੀਂ ਬਣਨੀ, ਇਹ ਮੈਂ ਕਾਰ ਹਸਪੀਟਲ ਤੋਂ ਬਣਾਈ ਸੀ, ਇਹ ਚੰਗੀ ਬਣ ਗਈ ਸੱਜੀ, ਥੋੜ੍ਹਾ ਬਹੁਤਾ ਕਹਿੰਦਾ ਫਰਕ ਰਹਿਣਾ। ਏਦਾਂ ਉਹਨਾਂ ਖਰਾਬ ਕੀਤਾ ਵੀ ਇਹ ਬੇਨਤੀ ਆ ਵੀ ਚੰਗੇ ਡਾਕਟਰ ਜਿਹੜੇ ਆ ਉਹ ਆਪਰੇਸ਼ਨ ਕਰਨ ਆਪ, ਵੀ ਅੱਖਾਂ ਖਰਾਬ ਨਾ ਕਰਨ ਲੋਕਾਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਕੀ ਹੈ ਭੈਣ ਜੀ?
ਸੁਖਜਿੰਦਰਜੀਤ ਕੌਰ।
ਅੱਛਾ, ਕਿੱਥੋਂ ਆਏ ਹੋ ਤੁਸੀਂ ਭੈਣ?
ਅਸੀਂ ਅਬਾਦਾਨ ਤੋਂ।
ਅਬਾਦਾਨ। ਕੀ ਅੱਜ ਇੱਥੇ ਕੈਂਪ ਲੱਗਾ ਆ, ਕੀ ਪ੍ਰੋਬਲਮ ਕੀ ਅੱਖਾਂ ਨੂੰ ਆ ਗਈ?
ਹਾਂਜੀ। ਅੱਖਾਂ 'ਚ ਕਹਿੰਦੇ ਆ- ਆ- ਐਨਕ ਲੱਗਣੀ ਹੈ।
ਅੱਛਾ ਜੀ।
ਨੇੜੇ ਦੀ ਨਿਗਾਹ ਘੱਟ ਵਾ।
ਅੱਛਾ, ਨੇੜੇ ਦੀ ਘੱਟ ਹੈ।
ਹਾਂਜੀ ਹਾਂਜੀ।
ਕਿੰਨੀ ਦੇਰ ਤੋਂ ਭੈਣ ਜੀ ਘੱਟ ਹੈ?
ਚੈੱਕ ਹੁਣੇ ਕਰਾਈਆਂ, ਚੈੱਕ ਕਹਿੰਦੇ।
ਇਸ ਤੋਂ ਪਹਿਲਾਂ ਵੀ ਚੈੱਕਅਪ ਕਰ?
ਨਹੀਂ ਨਹੀਂ।
ਪਹਿਲੀ ਵਾਰੀ ਕਰਵਾ।
ਹਾਂਜੀ।
ਇਸ ਤੋਂ ਪਹਿਲਾਂ ਕੋਈ ਐਨਕ ਵੀ ਨਹੀਂ ਲੱਗੀ?
ਨਹੀਂ ਨਹੀਂ।
ਕਿਸ ਤਰ੍ਹਾਂ ਮਹਿਸੂਸ ਹੋਇਆ ਵੀ ਨੇੜੇ ਦੀ ਨਜ਼ਰ ਘੱਟ ਹੈ?
ਮਾੜਾ ਹੋਇਆ ਲੱਗਦਾ ਵਾ।
ਬਈ ਥੋੜਾ ਧੁੰਦਲਾ ਦੀਦਾ, ਧੁੰਦਲਾ ਧੁੰਦਲਾ ਦੀਦਾ।
ਹਾਂਜੀ ਹਾਂਜੀ, ਧੁੰਦਲਾ ਦੀਦਾ ਹੈ। ਹਾਂਜੀ ਹਾਂਜੀ। ਹਾਂਜੀ।
ਠੀਕ ਹੈ। ਹੁਣ ਕੀ ਕਹਿੰਦੇ ਡਾਕਟਰ ਸਾਹਿਬ?
ਕਹਿੰਦੇ ਐਨਕ ਲੈ ਕੇ ਜਾਇਓ ਉੱਥੋਂ ਕਲੀਨਿਕ ਤੋਂ।
ਲੈ ਕੇ ਜਾਏ।
ਹਾਂਜੀ ਹਾਂਜੀ।
ਮਿਹਰਬਾਨੀ ਭੈਣੇ।
ਠੀਕ ਹੈ।
ਸਾਡੇ ਬਹੁਤ ਸਤਿਕਾਰਯੋਗ ਬਾਬਾ ਨਿਰਮਲ ਦਾਸ ਜੀ, ਉਹਨਾਂ ਨੇ ਆਪਣੇ ਬੱਚੇ ਦੀ ਤਾਂ ਉਹਨਾਂ ਦੀ ਧਰਮ ਪਤਨੀ ਦੀ ਯਾਦ ਵਿੱਚ ਇਹ ਅੱਖਾਂ ਦਾ ਕੈਂਪ ਜਿਹੜਾ ਲਵਾਇਆ, ਬਹੁਤ ਸ਼ਲਾਘਾਯੋਗ ਹੈ। ਇਸ ਕੈਂਪ ਦੀ ਖਾਸ ਸ਼ਖਸੀਅਤ ਕੀ ਹੈ? ਕਿਉਂਕਿ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਇੱਥੇ ਲੋਕ ਸੱਜਣ ਅਮੀਰ ਲੋਕ ਨੇ, ਉਹਨਾਂ ਦਾ ਕਦੇ ਕੋਈ ਉਪਰਾਲਾ ਇਹੋ ਜਿਹਾ ਨਹੀਂ ਕੀਤਾ। ਇਹਨਾਂ ਨੇ ਸਰਦਾਰ ਨਿਰਮਲ ਦਾਸ ਜੀ ਹੋਣਾਂ ਨੇ, ਬਾਬਾ ਜੀ ਹੋਣਾਂ ਨੇ ਬਹੁਤ ਉਪਰਾਲਾ ਕਰਕੇ ਇਹ ਜਿਹੜਾ ਕੈਂਪ ਅੱਖਾਂ ਦਾ ਲਵਾਇਆ, ਕਿਉਂਕਿ ਸਾਡਾ ਅੱਜ ਦਾ ਜਿਹੜਾ ਯੁੱਗ ਬੜਾ ਭਿਆਨਕ ਯੁੱਗ ਹੈ, ਬਿਮਾਰੀਆਂ ਬੜੀਆਂ ਵੱਧ ਚੁੱਕੀਆਂ, ਕਿਉਂਕਿ ਸਰਕਾਰਾਂ ਤੋਂ ਇੰਨਾ ਇਲਾਜ ਨਹੀਂ ਹੋ ਰਿਹਾ ਜਿੰਨਾ ਕਿ ਸਾਡੇ ਆਪਣੇ ਲੋਕ, ਆਮ ਲੋਕ, ਜਨਤਾ ਦੇ ਇਕੱਠੇ ਹੋ ਕੇ ਹਸਪਤਾਲ ਬਣਾਉਣ ਨੂੰ ਵੀ ਤਿਆਰ ਆ। ਇਹਨਾਂ ਬਾਬਾ ਜੀ ਹੁਣੇ ਗੱਲ ਕੀਤੀ ਸੀ ਤੇ ਜੇ ਕਿਤੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਆਪਣੇ ਟਰਸਟ ਬਣਾ ਕੇ ਕੋਈ ਜਗ੍ਹਾ ਮੁੱਲ ਲੈ ਕੇ ਆਪਾਂ ਉੱਥੇ ਹਸਪਤਾਲ ਬਣਾ ਕੇ ਉਹਨੂੰ ਟਰਸਟ ਨੂੰ ਚੰਗੀ ਤਰ੍ਹਾਂ ਚਲਾਈਏ, ਜਿਵੇਂ ਕਿ ਜਲੰਧਰ ਵਿੱਚ ਗੁਰੂ ਨਾਨਕ ਹਸਪੀਟਲ ਹੈ, ਉਹ ਵੀ ਟਰਸਟ ਹੈ ਇੱਕ। ਸਾਡੇ ਨਿੱਝਰਾਂ ਪਿੰਡ ਦੇ ਵਿੱਚ ਇੱਕ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਹੈ, ਇੱਕ ਭਗਵੰਤ ਸਰਕਾਰ ਨੇ ਵੀ ਕਲੀਨਿਕ ਖੋਲ੍ਹੀ ਹੈ, ਇੱਕ ਸਾਡਾ ਸੱਚਾ ਸੌਦਾ ਚੈਰੀਟੇਬਲ ਚੈਰੀਟੇਬਲ ਟਰਸਟ ਹੈਗਾ, ਉਹਦੇ ਵਿੱਚ ਅਸੀਂ ਮਸਾਜ, ਲੋਕ ਬੜੇ ਦੂਰੋਂ ਦੂਰੋਂ ਆਉਂਦੇ, ਜਿਹੜੇ ਕਿ ਅੱਜ ਕੱਲ੍ਹ ਦਾ ਯੁੱਗ ਜਿਹੜਾ ਉਹ ਫਿਜ਼ੀਓਥੈਰੇਪੀ ਨਾਲ ਵੀ ਤੇ ਮਸਾਜ ਨਾਲ ਵੀ ਠੀਕ ਕੀਤਾ ਜਾਂਦਾ ਹੈ। ਇਸ ਕਰਕੇ ਮੈਂ ਬਹੁਤ ਅੱਜ ਸੰਤ ਬਾਬਾ ਨਿਰਮਲ ਦਾਸ ਜੀ ਦੀ ਸ਼ਲਾਘਾ ਕਰਦਾ। ਮੈਂ ਬੜਾ ਇਹਨਾਂ ਨੂੰ ਪਿਆਰ ਦਿੰਦਾ ਹਾਂ ਤੇ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਬਹੁਤ ਇੱਕ ਤਕੜਾ ਕੰਮ ਕੀਤਾ, ਬੜਾ ਵੱਡਾ ਉਪਰਾਲਾ ਹੈ ਇਹ। ਜੇ ਸਾਡੇ ਵੱਡੇ ਡੇਰੇ ਲੋਕ ਵੱਡੇ ਵੱਡੇ ਹਨ, ਉੱਥੇ ਇਹਨਾਂ ਨੂੰ ਕਾਗਜ਼ ਹਸਪਤਾਲ ਲਿਆ ਕੇ ਅੱਖਾਂ ਦਾ ਚੈੱਕਅਪ ਇੱਕ ਕਰਾਉਣਾ, ਇਹਨਾਂ ਨੂੰ ਹੋਰ ਦਵਾਈਆਂ ਦੇਣੀਆਂ, ਇਹ ਇੱਕ ਬਹੁਤ ਚੰਗੀ ਸੇਧ ਹੈ। ਮੈਂ ਇੰਨੀਆਂ ਕੁ ਗੱਲਾਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਔਰ ਮੈਂ ਬਾਬਾ ਜੀ ਨਿਰਮਲ ਦਾਸ ਜੀ ਦਾ ਬਹੁਤ ਧੰਨਵਾਦੀ ਹਾਂ, ਇਹਨਾਂ ਜਿਹੜਾ ਉਪਰਾਲਾ ਕਰਕੇ ਕੰਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਵਧੀਆ ਦਿਨ ਹੈ, ਮਤਲਬ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਨਿਰਮਲ ਸਿੰਘ ਜੀ ਅਬਾਦਾਨ, ਜੋ ਕਿ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਦਾ ਸੁਸਾਇਟੀ ਦੇ ਜਨਰਲ ਸਕੱਤਰ ਨੇ ਪੰਜਾਬ ਦੇ। ਇਹ ਇਹਨਾਂ ਦੀ ਬਹੁਤ ਦੇਣ ਹੈ ਸਮਾਜ ਵਾਸਤੇ, ਬਹੁਤ ਹੀ ਵੱਡੀ ਘਾਲਣਾ ਹੈ। ਅੱਜ ਪਵਿੱਤਰ ਸਥਾਨ ਤੇ ਸੰਤ ਬਾਬਾ ਮਹਾਰਾਜ ਮੋਤੀ ਰਾਮ ਜੀ ਮਹਾਰਾਜ, ਬਾਬਾ ਕਾਹਨਦਾਸ ਜੀ ਦੇ ਪਵਿੱਤਰ ਸਥਾਨ ਤੇ ਸ਼੍ਰੀਮਤੀ ਸਤਿਕਾਰਯੋਗ ਮਾਤਾ ਸਵਰਗਵਾਸੀ ਹਰਜਿੰਦਰ ਕੌਰ ਜੀ, ਬਹੁਤ ਹੀ ਸਤਿਕਾਰਯੋਗ ਸੁਪੁੱਤਰ ਮਨਜੀਤ ਜੀ, ਇਹਨਾਂ ਦੀ ਯਾਦ ਦੇ ਵਿੱਚ ਸੰਤਾਂ ਨੇ ਉਪਰਾਲਾ ਕਰਕੇ ਸੰਗਤਾਂ ਦੀ ਸਹੂਲਤ ਵਾਸਤੇ ਆਈ ਕੈਂਪ ਦਾ ਅਰੇਂਜ ਕੀਤਾ ਹੈ। ਇਹ ਬਹੁਤ ਹੀ ਵੱਡਾ ਯੋਗਦਾਨ ਹੈ ਸ- ਸੰਗਤ ਵਾਸਤੇ। ਜਿਹੜੇ ਲੋਕ, ਜਿਹੜੀ ਵੀ ਸੰਗਤ ਦੂਰ ਦੁਰਾਡੇ ਜਾ ਨਹੀਂ ਸਕਦੀ, ਸਮਾਂ ਨਹੀਂ ਮਿਲਦਾ, ਆਰਥਿਕ ਤੌਰ ਤੇ ਵੀ ਕਮਜ਼ੋਰ ਆ, ਉਹਨਾਂ ਦੇ ਵਾਸਤੇ ਉਹ ਇੱਥੇ ਆ ਕੇ ਆਪਣੇ ਆਈ ਸਾਈਟ ਚੈੱਕ ਕਰਵਾ ਸਕਦੇ ਆ, ਆਪਰੇਸ਼ਨ ਕਰਵਾ ਸਕਦੇ ਆ, ਦਵਾਈਆਂ ਲੈ ਸਕਦੇ ਆ। ਸੰਤਾਂ ਦੀ ਮਹਾਰਾਜ ਮਹਾਰਾਜ ਜੀ ਬਹੁਤ ਹੀ ਵੱਡੀ ਯੋਗ ਅਗਵਾਈ ਆ ਸੰਗਤ ਵਾਸਤੇ। ਸੋ ਸੰਗਤ ਜੋ ਸਮੂਹ ਸੰਗਤ ਹੈ, ਬਹੁਤ ਇਸ ਵਿੱਚ ਪਹੁੰਚ ਰਹੀ ਆ ਔਰ ਆਪਣਾ ਫਾਇਦਾ ਉਠਾਏਗੀ। ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਆਈ ਸੰਗਤ ਦਾ ਜੀ ਆਇਆਂ ਆਖਦਾ, ਮਹਾਰਾਜ ਜੀ ਨੂੰ ਇਸ ਚੀਜ਼ ਦੀ ਵਧਾਈ ਦਿੰਦੇ ਕਿ ਤੁਸੀਂ ਇਸ ਤਰ੍ਹਾਂ ਦੇ ਕਾਰਜ ਮਹਾਪੁਰਸ਼ ਕਰਦੇ ਰਹਿਣ, ਸੰਗਤਾਂ ਨੂੰ ਸਹੂਲਤ ਮਿਲਦੀ ਰਹੇ। ਜੈ ਗੁਰੂਦੇਵ, ਧੰਨ ਗੁਰੂਦੇਵ।
ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਦੇ ਮਹਾਰਾਜ ਦੀ ਕਿਰਪਾ ਨਾਲ ਸੰਤ ਨਿਰਮਲ ਦਾਸ ਜੀ ਨੇ ਅੱਜ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਹੈ ਪਿੰਡ ਅਬਾਦਾਨ ਦੇ ਵਿੱਚ। ਇਹ ਗਾਹੇ ਬਗਾਹੇ ਇਦਾਂ ਦੇ ਸਮਾਜ ਭਲਾਈ ਦੇ ਕੰਮ ਕਰਦੇ ਰਹਿੰਦੇ ਹਨ। ਮੈਂ ਇਹਨਾਂ ਦਾ ਦਿਲ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦਾ ਸ਼ੁਭ ਦਿਹਾੜਾ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਕਾਹਨਦਾਸ ਮਹਾਰਾਜ ਜੀ, ਇੱਕ ਸੌ ਅੱਠ ਸੰਤ ਬਾਬਾ ਮੋਤੀ ਰਾਮ ਮਹਾਰਾਜ ਜੀ ਤਪ ਅਸਥਾਨ ਤੇ ਬੀਬੀ ਰਜਿੰਦਰ ਕੌਰ, ਮਨਜੀਤ ਸਿੰਘ ਜੀ ਯੂ ਐਸ ਏ ਦੀ ਯਾਦ ਅੰਦਰ ਇਸ ਡੇਰੇ ਵਿਖੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲੱਗ ਰਿਹਾ ਹੈ। ਇਹ ਜੋ ਸਾਰੇ ਦਾ ਸਾਰਾ ਉਪਰਾਲਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਸਦਕਾ ਮੌਕੇ ਦੇ ਹਾਕਮ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਬਾਬਾ ਨਿਰਮਲ ਸਿੰਘ ਮਹਾਰਾਜ ਜੀ ਦਾ ਪਰ ਉਪਕਾਰ ਉਪਰਾਲਾ ਕੀਤਾ ਗਿਆ ਹੈ। ਇਸ ਉਪਰਾਲੇ ਤੇ ਸਾਰੀਆਂ ਸੰਗਤਾਂ ਨੂੰ ਉਦੇਸ਼ ਹੈ, ਅਪੀਲ ਹੈ ਕਿ ਅੱਖਾਂ ਆਪਣੀਆਂ ਚੈੱਕਅਪ ਕਰਾ ਕੇ, ਅੱਖਾਂ ਦਾ ਇੱਕ ਮਹਾਨ ਕਰਮ ਹੈ ਕਿ ਅੱਖਾਂ ਤੋਂ ਬਗੈਰ ਬੰਦਾ ਕਿਸੇ ਵੀ ਕੰਮ ਦਾ ਨਹੀਂ ਹੈ। ਅੱਖਾਂ ਹੈ ਤਾਂ ਜਹਾਨ ਹੈ। ਇਸੇ ਕਰਕੇ ਇਹਨਾਂ ਮਹਾਂਪੁਰਸ਼ਾਂ ਨੇ ਇਹ ਉਪਰਾਲਾ ਬੀਬੀ ਜੀ ਦੀ ਯਾਦ ਵਿੱਚ, ਮਨਜੀਤ ਸਿੰਘ ਦੀ ਯਾਦ ਅੰਦਰ ਇਸ ਡੇਰੇ ਵਿਖੇ ਪਹਿਲੀ ਵਾਰ ਲਗਵਾਇਆ ਹੈ। ਦਾਸ ਆਵਾਜ਼ਪੁਰਾ ਜਲੰਧਰ ਤੋਂ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਕਪੂਰਦਾਸ ਮਹਾਰਾਜ ਜੀ ਆਵਾਜ਼ਪੁਰੇ ਵਾਲੇ, ਜੋ ਕਿ ਇਹ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਜਨਰਲ ਸਕੱਤਰ ਹਨ, ਦਾਸ ਵੀ ਇਹਨਾਂ ਦੇ ਨਾਲ ਜੁੜ ਕੇ ਔਰ ਇਸ ਸਭਾ ਦਾ ਮੈਂਬਰ ਹੋਣ ਦੇ ਨਾਤੇ ਇਸ ਡੇਰੇ ਵਿਖੇ ਇਸ ਕੈਂਪ ਵਿੱਚ ਹਾਜ਼ਰੀ ਭਰਨ ਆਇਆ ਹੈ। ਸਾਰੀਆਂ ਸੰਗਤਾਂ ਦਾ, ਆਏ ਹੋਏ ਸਾਰੇ ਮਹਾਂਪੁਰਸ਼ਾਂ ਦਾ, ਡਾਕਟਰ ਸਾਹਿਬਾਨਾਂ ਦਾ ਕੋਟਨ ਕੋਟਨ ਵਾਰ ਧੰਨਵਾਦ ਕਰਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼ੁਭ ਨਾਮ ਕੀ ਹੈ ਸਰ?
ਹੇਮੰਤ ਕੁਮਾਰ ਜੀ, ਹੇਮੰਤ ਕੁਮਾਰ।
ਅੱਜ ਅੱਜ ਇੱਥੇ ਕਿਸ ਤਰ੍ਹਾਂ ਆਉਣ ਦਾ ਸਬੱਬ ਬਣਿਆ ਸਰ?
ਸਰ, ਇੱਥੇ ਕੈਂਪ ਲੱਗਿਆ ਜੀ, ਮਾਤਾ ਇਹਨਾਂ ਦੇ ਆਪਣੇ ਮੰਦਿਰ ਵੱਲੋਂ, ਸਾਰਿਆਂ ਵੱਲੋਂ ਮਿਲ ਕੇ ਕੈਂਪ ਲਾਇਆ ਗਿਆ।
ਜੀ।
ਡਾਕਟਰ ਜਗਦੀਪ ਆਈ ਹਸਪਤਾਲ ਤੋਂ ਕੈਂਪ ਲੱਗਿਆ ਗਿਆ। ਡਾਕਟਰ ਟੀ ਐਲ ਚੋਪੜਾ ਸਾਹਿਬ ਦੇ ਵੱਲੋਂ ਕਿ ਪਰਿਵਾਰ ਵੱਲੋਂ ਕੈਂਪ ਲੱਗਿਆ ਗਿਆ ਤੇ ਸਾਰਿਆਂ ਨੇ ਮਿਲ ਕੇ ਕੈਂਪ ਲਾਇਆ।
ਅੱਛਾ ਸਰ, ਹੁਣ ਤੱਕ ਕਿੰਨੇ ਕੁ ਮਰੀਜ਼ਾਂ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਹੋ ਚੁੱਕੀ ਹੈ?
ਹੁਣ ਤੱਕ ਇੱਕ ਸੌ ਦਸ ਮਰੀਜ਼ਾਂ ਦੀ ਇਸ ਨੂੰ ਹੋ ਚੁੱਕੀ ਹੈ ਜੀ। ਇੱਕ ਸੌ ਦਸ ਮਰੀਜ਼ ਆ ਚੁੱਕੇ ਨੇ।
ਜੀ।
ਸਵੇਰੇ ਅੱਠ ਵਜੇ ਦੇ ਮਰੀਜ਼ ਆ ਕੇ ਬੈਠੇ ਹੋਏ ਨੇ।
ਅੱਜ ਇਸ ਅੱਖਾਂ ਦੇ ਕੈਂਪ ਦੇ ਵਿੱਚ ਮਰੀਜ਼ਾਂ ਨੂੰ ਕੀ ਕੀ ਦਿੱਤਾ ਜਾਵੇਗਾ ਜਾਂ ਕਿਸ ਤਰ੍ਹਾਂ ਮਤਲਬ ਉਹਨਾਂ ਦਾ ਇਲਾਜ ਹੋਏਗਾ?
ਇਸ ਕੈਂਪ ਵਿੱਚ ਬਜ਼ੁਰਗਾਂ ਲੋੜਵੰਦ ਵਾਸਤੇ ਆਪਰੇਸ਼ਨ ਫ੍ਰੀ ਨੇ, ਐਨਕਾਂ ਫ੍ਰੀ ਨੇ, ਮੈਡੀਸਿਨ ਫ੍ਰੀ ਹੈ, ਇਹ ਸਭ ਕੁਝ ਫ੍ਰੀ ਹੈ ਜੀ ਸਾਰਿਆਂ ਵਾਸਤੇ।
ਜੀ। ਜੀ।
ਔਰ ਇੱਥੋਂ ਡਾਕਟਰ ਜਗਦੀਪ ਆਈ ਹਸਪੀਟਲ ਜਾ ਕੇ ਆਪਰੇਸ਼ਨ ਹੋਣਗੇ ਇਹਨਾਂ ਦੇ।
ਕਿੰਨੇ ਮਤਲਬ ਇੱਕ ਦਿਨ ਦੇ ਵਿੱਚ ਆਪਰੇਸ਼ਨ ਹੋ ਜਾਣਗੇ ਸਰ?
ਇਹ ਜੀ ਟਾਈਮਿੰਗ ਹੁੰਦੀ ਹੈ, ਇਸ ਵੀਕ ਸਾਰੇ ਖਤਮ ਕਰਨੇ ਹੁੰਦੇ ਆ।
ਜੀ।
ਪੰਜਾਹ ਵੀ ਹੋ ਸਕਦੇ ਆ, ਅੱਸੀ ਵੀ ਹੋ ਸਕਦੇ, ਜਿੰਨੇ ਵੀ ਹੋਣਗੇ ਉਹ ਵੰਡ ਕੇ ਕੱਟਣੇ ਪੈਂਦੇ ਹਰ ਦਿਨ, ਪਰ ਦਿਨ ਪਰ ਡੇ ਹੁੰਦਾ।
ਇਸ ਸੰਸਥਾ ਵੱਲੋਂ ਆਪਰੇਸ਼ਨ ਦੇ ਵਿੱਚ, ਮੈਡੀਸਨ ਦੇ ਵਿੱਚ ਕਿਸ ਤਰ੍ਹਾਂ ਦਾ ਯੋਗਦਾਨ ਪਾਇਆ ਜਾ ਰਿਹਾ ਹੈ?
ਜੋ ਸਾਰਾ ਮਿਲ ਕੇ ਪਾ ਰਹੇ ਆ ਜੀ, ਸਾਰੇ ਜਾਣੇ ਆਪਣੇ ਵੱਲੋਂ ਸਭ ਜੋ ਜੋ ਪਾ ਰਹੇ ਨੇ।
ਜੀ।
ਕੋਈ ਕੁਝ ਕਰ ਰਿਹਾ, ਕੋਈ ਕੁਝ ਕਰ ਰਿਹਾ।
ਇਹਨਾਂ ਵਿੱਚੋਂ ਇੱਕ ਸੌ ਦਸ ਦੇ ਕਰੀਬ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ। ਲੇਡੀਜ਼ ਕਿੰਨੀਆਂ ਕੁ ਨੇ? ਅੱਧੋ ਅੱਧ ਹੈ ਲੇਡੀਜ਼ ਜੈਂਟਸ?
ਨਹੀਂ, ਜੈਂਟਸ ਜ਼ਿਆਦੇ ਨੇ, ਲੇਡੀ ਥੋੜੇ ਮਤਲਬ ਕਿ ਸਮਝ ਲਓ ਤੁਸੀਂ ਸੈਵਨਟੀ ਥਰਟੀ ਕਰ ਸਕਦੇ ਹੋ।
ਜੀ। ਘੱਟ। ਉਮਰ ਉਮਰ ਦਾ ਮੁਤਾਬਕ ਕਿੰਨੇ ਕੁ?
ਉਮਰ ਅੱਸੀ ਤੱਕ ਵੀ ਬੰਦੇ ਆਏ ਹੋਏ ਨੇ, ਅੱਸੀ ਸਾਲ ਦੇ ਬੰਦੇ ਵੀ ਆਏ ਹੋਏ ਨੇ, ਸੱਠ ਸਾਲ ਦੇ ਵੀ ਆਏ ਹੋਏ ਨੇ।
ਅੱਛਾ ਜੀ।
ਜ਼ਿਆਦਾ ਸੱਠ ਸਤਾਹਠ ਤੋਂ ਸੱਠ ਲੈ ਕੇ ਅੱਸੀ ਤੱਕ ਬੰਦੇ ਪਹੁੰਚੇ ਹੋਏ ਨੇ ਆਪਣੇ ਕੋਲ।
ਓਕੇ ਓਕੇ ਮੋਤੀਏ ਦਾ ਵੀ ਇਲਾਜ ਹੋਵੇ?
ਹਾਂਜੀ, ਮੋਤੀ ਦਾ ਵੀ ਕੁਝ ਫ੍ਰੀ ਹੈ ਜੀ, ਮੋਤੀ ਦਾ ਵੀ ਫ੍ਰੀ ਹੈਗਾ, ਕੈਟਰੈਕਟ ਸਾਰਾ ਕੁਝ ਫ੍ਰੀ ਹੈ ਜੀ।
ਜੀ। ਮਿਹਰਬਾਨੀ ਸਰ, ਸ਼ੁਕਰੀਆ।
Thank you ਜੀ।
ਸੋ ਦੋਸਤੋ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।